ਘੁਮਾ ਇੱਧਰ ਘੁਮਾ ਘੁਮਾ।
ਸਰ ਆ ਰੈਡੀ ਬਣ ਗਈ ਹੈ।
ਲੜਾਈ ਉਹ ਜਿਹੜਾ ਸ਼ੈਡ ਨਹੀਂ ਹੈ ਸਕੂਲ ਕੋਲ, ਉੱਥੇ ਹੋਈ ਹੈ। ਇਹ ਅਸੀਂ ਜਾ ਰਹੇ ਸੀਗੇ, ਉਹਨਾਂ ਨੇ ਆਣ ਕੇ ਇਹਦੇ ਉੱਤੇ ਅਟੈਕ ਕਰ ਦਿੱਤਾ ਨੰਗੀਆਂ ਕਿਰਪਾਨਾਂ ਲੈ ਕੇ। ਉਹਨਾਂ ਕੋਲ ਪਿਸਟਲ ਵੀ ਸੀ, ਪਿਸਟਲ ਦਿਖਾਇਆ, ਇਹ ਜ਼ਖਮੀ ਹੋ ਗਿਆ ਸੀ, ਇਹਨੂੰ ਵਿੱਚ ਭਾਇਆ ਤੇ ਹਸਪਤਾਲ ਆ ਗਏ। ਉਹਨਾਂ ਨੇ ਪਿੱਛੋਂ ਪਿਸਟਲ ਕੱਢਣ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ।
ਉਹ ਕਿੰਨੇ ਜਣੇ ਸੀ ਉਹ?
ਉਹ ਦਸ ਜਾਂ ਬਾਰਾਂ ਜਾਣੇ ਸੀਗੇ।
ਤੁਸੀਂ ਕਿੰਨੇ ਸੀ?
ਅਸੀਂ ਇੱਕ, ਦੋ, ਤਿੰਨ, ਤਿੰਨ ਮੋਟਰਸਾਈਕਲ ਤੇ ਸੀ ਅਸੀਂ, ਉਹ ਸੈਂਟਰ 'ਚ ਬੈਠਾ ਸੀ ਸਾਡੇ।
ਤੇ ਕੋਈ ਪਿਸਤੌਲ ਕੀ ਗੋਲੀ ਨਾਲ ਤਾਂ ਚਲਾਈ?
ਨਹੀਂ ਨਹੀਂ ਚਲਾਈ ਨਹੀਂ ਉਹਨਾਂ ਨੇ, ਦਿਖਾਇਆ ਹੀ ਸੀ।
ਤੇ ਕੀ ਲੱਗਦਾ ਕੋਈ ਰੰਜਿਸ਼ ਸੀ ਕੋਈ?
ਹਾਂਜੀ।
ਕੋਈ ਲੜਾਈ ਝਗੜਾ
ਲੜਾਈ ਦਾ ਕਾਰਨ ਇਹਨੂੰ ਇਹਨੂੰ ਹੀ ਪਤਾ, ਸਾਨੂੰ ਨਹੀਂ। ਮੈਂ ਕਿਉਂਕਿ ਇਹਨਾਂ ਦੇ ਸਕੂਲ ਨਹੀਂ ਪੜਦਾ ਗਾ।
ਮੁੰਡੇ ਕੌਣ ਸੀ ਸਕੂਲ ਦੇ?
ਸਕੂਲ ਦੇ ਹੀ ਸੀਗੇ, ਇਹਦੇ ਨਾਲ ਪੜ੍ਹਦੇ ਸੀਗੇ। ਮੇਰਾ ਨਾਮ ਕਿਰਨਪ੍ਰੀਤ ਸਿੰਘ। ਠੀਕ ਸੀਗਾ, ਜਦੋਂ ਮੈਂ ਪੁੱਛ ਰਿਹਾ ਸੀ ਕਿਵੇਂ ਆ, ਉਦੋਂ ਹੱਥ ਹਿਲਾ ਰਿਹਾ ਸੀ ਕਿ ਠੀਕ ਹੈ ਮੈਂ।
ਕਿੰਨੀ ਕੁ ਉਮਰ ਕਿੰਨੀ ਕੁ ਬੱਚੇ ਦੀ?
ਸੋਲਾਂ ਸਾਲ, ਮੇਰੀ ਵੀ ਸੋਲਾਂ ਸਾਲ ਹੀ ਹੈ।
ਸੋਲਾਂ ਸਾਲ ਦਾ, ਕਿੱਥੋਂ ਦਾ ਰਹਿਣ ਵਾਲਾ ਉਹ?
ਇਹ ਫਿਰੋਜ਼ਸ਼ਾਹ ਦਾ, ਮੇਰੇ ਪਿੰਡ ਦਾ ਹੀ ਆ।
ਫਿਰੋਜ਼ਸ਼ਾਹ ਦਾ ਰਹਿਣ ਵਾਲਾ ਹੈਗਾ ਤੇ ਕਿੰਨੇ ਭੈਣ ਭਰਾ ਨੇ?
ਇਹ ਇਕੱਲਾ ਇਕੱਲਾ ਹੀ ਆ।
ਕੱਲਾ ਕੱਲਾ ਹੀ ਹੈਗਾ। ਗੱਲ ਕੀ ਹੋਈ? ਕੀ ਨਾਮ ਕੀ ਉਹਦਾ? ਨਾਮ ਕੀ ਉਹਦਾ?
ਨਾਮ ਉਹਦਾ ਚਾਹਤਪ੍ਰੀਤ ਸਿੰਘ।
ਹਰਪ੍ਰੀਤ।
ਚਾਹ।
ਹਾਂਜੀ ਭਾਜੀ, ਕੀ ਘਟਨਾ ਹੋਈ ਹੈ ਜੀ? ਸਕੂਲੀ ਬੱਚੇ ਜਿਹੜੇ ਲੜੇ ਆ, ਕੀ ਹਾਲਾਤ ਕੀ ਹੈ ਬੱਚੇ ਦੇ?
ਇਹ ਜਿਹੜੇ ਬੱਚੇ ਆ ਐਮਐਲਐਮ ਸਕੂਲ ਦੇ ਵਿੱਚ ਦਸਵੀਂ ਦੇ ਵਿਦਿਆਰਥੀ ਨੇ। ਅੱਜ ਇਹਨਾਂ ਦਾ ਆਪਸ ਵਿੱਚ ਦੀ ਤਕਰਾਰ ਹੋਇਆ, ਜਿਹਦੇ ਵਿੱਚ ਚਰਨਪ੍ਰੀਤ ਸਿੰਘ ਦੀ ਜਿਹੜੀ ਆ ਸੱਟ ਲੱਗੀ ਹੈ, ਜਿਹੜਾ ਜੇਰੇ ਇਲਾਜ ਹੈ।
ਸਰ, ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਜਿਹੜੇ ਚਸ਼ਮਦੀਦ ਆ ਵੀ ਬੱਚਿਆਂ ਕੋਲੋਂ ਕਿਰਪਾਨਾਂ, ਪਿਸਤੌਲ ਜਾਂ ਮਾਰੂ ਹਥਿਆਰ ਸੀਗੇ। ਆਖਰਕਾਰ ਕਿੰਨੇ ਹੌਸਲੇ ਬੁਲੰਦ ਹੋ ਗਏ ਆ ਜੀ? ਇੱਕ ਵੱਡਾ ਸਵਾਲ ਹੈ ਕਿ ਬੱਚਿਆਂ ਕੋਲੋਂ ਹਥਿਆਰ ਹੋਣਾ ਜੀ।
ਇਹ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਦੌਰਾਨੇ ਤਫਤੀਸ਼ ਜੋ ਵੀ ਹੋਗਾ ਸਾਹਮਣੇ ਆਊਗਾ।
ਕਾਰਨ ਕੀ ਇਹਨਾਂ ਜੀ? ਕੀ ਕਾਰਨ ਸੀ ਇਹਨਾਂ ਲੜਾਈ ਦਾ ਜੀ?
ਹਾਂਜੀ, ਖਤਰੇ ਵੈਸੇ ਬੱਚੇ ਕਿਵੇਂ ਲੜ ਦਿੰਦੇ ਆ, ਬੱਚੇ ਦੀ ਲੜਾਈ ਹੈ ਜੀ।
ਲੜਾਈ ਦਾ ਕਾਰਨ ਕੀ ਸੀ?
ਮਾਮਲਾ ਸਾਹਮਣੇ ਆਇਆ ਲੜਾਈ ਦਾ, ਕੀ ਨਾਮ ਹੈ ਤੇ ਕਿੰਨਾ ਕੁ ਇੰਜਰਡ ਹੈ?
ਅਹ ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਚਾਹਤਪ੍ਰੀਤ ਗਿੱਲ ਨਾਮ ਹੈ, ਸੋਲਾਂ ਸਾਲ ਉਹਦੀ ਉਮਰ ਹੈ ਤੇ ਉਹ ਫਿਰੋਜ਼ ਸ਼ਾਹ ਦਾ ਰਹਿਣ ਵਾਲਾ ਹੈ। ਇੱਥੇ ਸ਼ਹਿਰ ਦੇ ਵਿੱਚ ਹੀ ਲੜਾਈ ਹੋਈ ਹੈ। ਪੇਸ਼ੈਂਟ ਦੀ ਕੰਡੀਸ਼ਨ ਇਸ ਵਕਤ ਸੀਰੀਅਸ ਹੈ। ਅਸੀਂ ਉਹਨੂੰ ਫਰਦਰ ਮੈਨੇਜਮੈਂਟ ਲਈ ਅੱਗੇ ਰੈਫਰ ਕਰ।
ਮੈਡਮ, ਕੀ ਨਾਮ ਹੈ ਤੁਹਾਡਾ?
ਚਾਹਤਪ੍ਰੀਤ ਗਿੱਲ।
ਤੁਹਾਡਾ ਨਾਮ?
ਮੇਰਾ ਨਾਮ ਡਾਕਟਰ ਮੈਰੀ ਹੈ।
ਵੈਸੇ ਸੀਨੀਅਰ ਸੀ ਦੇ ਨਾ।